ਮਨੁੱਖ ਇਸ ਜਨਮ ਦੇ ਵਿੱਚ ਮਿੱਠਾ ਖਾ ਰਿਹਾ ਹੈ ਲਗਾਤਾਰ, ਤੇ ਡਾਇਬਟੀਜ਼ ਉਹਨੂੰ ਇਸ ਜਨਮ 'ਚ ਹੀ ਹੋ ਜਾਣੀ, ਅਗਲੇ ਜਨਮ 'ਚ ਨਹੀਂ ਹੋਣੀ। ਜੇ ਕੋਈ ਪੁਰਸ਼ ਕਾਰ ਸਹੀ ਤਰੀਕੇ ਨਾਲ ਨਹੀਂ ਚਲਾ ਰਿਹਾ, ਆਸੇ-ਪਾਸੇ ਆਉਂਦਿਆਂ ਦੇ ਵਿੱਚ ਮਹਾਰਾਜ ਜੀ ਦੀ ਜੋਤ ਨਹੀਂ ਦੇਖਦਾ, ਹੰਕਾਰੀ ਹੋ ਕੇ ਆਪ ਹੀ ਵੱਡਾ ਬਣ ਕੇ ਬੈਠਾ ਹੈ ਤੇ ਬਸ ਅੰਨ੍ਹੇਵਾਹ ਚਲਾ ਰਿਹਾ ਹੈ, ਰੈਕਲੈਸ ਡਰਾਈਵ ਕਰਦਾ ਹੈ, ਤੇ ਫਿਰ ਐਕਸੀਡੈਂਟ ਇਸੇ ਜਨਮ 'ਚ ਹੀ ਹੋਣਾ, ਲੱਤਾਂ ਇਸੇ ਜਨਮ 'ਚ ਟੁੱਟ ਜਾਣੀ, ਅਗਲਾ ਜਨਮ ਨਹੀਂ ਲੱਗਣਾ। ਉਹ ਲੇਖਾ ਨਾਲੋਂ ਨਾਲ ਬਣ ਰਿਹਾ ਹੈ। ਆਪ ਜੀ ਪੜ੍ਹਦੇ ਹੋਵੋਗੇ ਨਾ ਕਿ ਲੇਖਾ ਜਿਹੜਾ ਹੈ ਉਹ ਕਿਹਨੇ ਲਿਖਿਆ ਹੈ? ਕਹਿੰਦੇ ਵੁੜੀ ਕਲਾਮ। ਤੇ ਵੁੜੀ ਦੇ ਅਰਥ ਨਹੀਂ ਕਦੀ ਅਸੀਂ ਸਮਝੇ। ਵੁੜੀ ਦਾ ਅਰਥ ਹੁੰਦਾ ਹੈ ਕੰਟੀਨਿਊਸ ਚੱਲਣ ਵਾਲਾ। ਉਹ ਕਲਮ ਹੈ ਜਿਹੜੀ ਲਗਾਤਾਰ ਚੱਲ ਰਹੀ ਹੈ ਤੇ ਲਿਖ ਰਹੀ। ਆਪ ਜੀ ਇੱਥੇ ਬੈਠੇ ਹੋ, ਇਹ ਵੀ ਲੇਖਾ ਆਪ ਜੀ ਦਾ ਆਪਣੇ ਅੰਦਰ ਲਿਖਿਆ ਜਾ ਰਿਹਾ ਹੈ ਹੁਣ ਕਿ ਆਪ ਜੀ ਆਪਣੇ ਗੁਰੂ ਕੋਲ ਬੈਠੇ ਹੋ, ਗੁਰੂ ਦੀ ਮਹਿਮਾ ਸੁਣ ਰਹੇ ਹੋ। ਇਸ ਕਰਕੇ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਨਾ ਕਿ ਚੱਲ ਗੁਰੂ ਘਰ ਹੋ ਆਈਏ, ਦੋ ਘੜੀਆਂ ਲੇਖੇ ਲੱਗ ਜਾਣਗੀਆਂ। ਬੜੇ ਭੋਲੇ ਭੋਲੇ ਸ਼ਬਦ ਹੁੰਦੇ ਸੀ। ਸਤਿਗੁਰੂ ਇਸੇ ਰੰਗ ਦੀ ਮਹਿਮਾ ਨੂੰ ਸਮਝਾਉਂਦੇ ਨੇ ਕਿ ਇਹ ਜਿਹੜਾ ਉੱਤਮ ਤੇ ਨੀਚ ਇਹ ਹੁਕਮ 'ਚ ਹੁੰਦਾ ਹੈ, ਹੁਕਮ 'ਚ ਵਡਿਆਈ ਮਿਲਦੀ ਹੈ ਤੇ ਇਹ ਦੁੱਖ ਸੁੱਖ ਵੀ ਉਸ ਨੂੰ ਹੁਕਮ 'ਚ ਹੀ ਮਿਲਦਾ ਹੈ। ਹੁਣ ਮੰਨ ਲਓ ਕਿਸੇ ਨੇ, ਕਿਸੇ ਮਨੁੱਖ ਨੇ ਹੰਕਾਰ ਦਾ ਕਰਮ ਬੋਇਆ ਹੈ, ਉਹਨੇ ਹੰਕਾਰ ਦੇ ਵਿੱਚ ਇਹ ਇੱਛਾ ਕਰ ਲਈ ਹੈ ਕਿ ਮੈਨੂੰ ਸਾਰੇ ਚੰਗਾ ਕਹਿਣ, ਤੇ ਇਹਦਾ ਮਤਲਬ ਹੋਇਆ ਕਿ ਉਸਨੇ ਅਨਇੰਟੈਂਸ਼ਨਲੀ, ਨਾ ਚਾਹੁੰਦਿਆਂ ਹੋਇਆਂ, ਹੁਣ ਇਹ ਵੀ ਨਾਲ ਚੁਣ ਲਿਆ ਹੈ ਕਿ ਜੇ ਮੈਨੂੰ ਕੋਈ ਬੁਰਾ ਕਰੇਗਾ ਤੇ ਮੈਨੂੰ ਗੁੱਸਾ ਵੀ ਆਵੇ, ਮੈਨੂੰ ਦੁੱਖ ਵੀ ਲੱਗੇ, ਕਿਉਂਕਿ ਉਹਦਾ ਆਪੋਜ਼ਿਟ ਸਾਰਾ ਦੁੱਖ ਹੋ ਜਾਣਾ। ਹੰਕਾਰ ਦੇ ਵਿੱਚ ਚੁਣੀ ਇੱਕ ਬਾਤ, ਉਸ ਦਾ ਜੋ ਵੀ ਆਪੋਜ਼ਿਟ ਹੋਏਗਾ ਦੁੱਖ ਹੋ ਜਾਣਾ। ਮੈਨੂੰ ਚੰਗਾ ਕਹਿਣ ਹੰਕਾਰ ਚੁਣ ਲਿਆ, ਤੇ ਜਦੋਂ ਕੋਈ ਹੁਣ ਬੁਰਾ ਕਹੇਗਾ ਜਾਂ ਚੰਗਾ ਤੁਹਾਡੇ ਤੋਂ ਇਲਾਵਾ ਦੂਜੇ ਨੂੰ ਚੰਗਾ ਕਹੇਗਾ, ਫਿਰ ਦੁੱਖ ਪੈਦਾ ਹੋਏਗਾ। ਇਹ ਸਤਿਗੁਰੂ ਕਹਿੰਦੇ ਨੇ ਇਹ ਲੇਖਾ ਹੈ ਤੇਰਾ ਜਿਹੜਾ ਲਿਖਿਆ ਜਾਂਦਾ।